ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ, ਸਾਰੇ ਅਧਿਆਪਕ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਸੋ ਸਾਥੀਓ, ਇੱਕ ਨਵੀਂ ਅਪਡੇਟ ਆਈ ਹੈ ਡਾਇਰੈਕਟਰ ਡਾਇਰੈਕਟਰ ਦਫ਼ਤਰ ਆਫ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ, ਜਿਹਦੇ ਵਿੱਚ ਕਿ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਤੁਸੀਂ ਸਪੈਸ਼ਲ ਦੇਖੋ, ਤੁਸੀਂ ਨੋਟਿਸ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋਵੋਗੇ ਕਿ ਸਪੈਸ਼ਲ ਐਜੂਕੇਟਰ ਪ੍ਰਾਇਮਰੀ ਕਾਡਰ ਦੀਆਂ ਤਿੰਨ ਸੌ ਤਰਾਨਵੇਂ ਸਿੱਧੀ ਭਰਤੀ ਕੋਟੇ ਜਿਹੜੀ ਹੈ ਭਰਨ ਜਾ ਰਹੇ ਇਸ਼ਤਿਹਾਰ ਪ੍ਰਕਾਸ਼ਿਤ ਕਰਨ ਸੰਬੰਧੀ ਜਿਹੜਾ ਕਿ ਲੈਟਰ ਇਹ ਡਾਇਰੈਕਟਰ ਸਿੱਖਿਆ ਭਰਤੀ ਬੋਰਡ ਨੂੰ ਦਿੱਤਾ ਗਿਆ ਹੈ। ਅਤੇ ਮੈਂ ਸਮਝਦਾ ਸੀ ਤੁਹਾਡੇ ਨਾਲ ਇਹ ਜਿਹੜੀ ਨਵੀਂ ਨਿਊਜ਼ ਆਈ ਹੈ ਸਾਂਝੀ ਕਰਾਂ। ਤੁਸੀਂ ਆ ਸਾਥੀਓ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਮੰਤਰੀ ਪ੍ਰੀਸ਼ਦ ਦੀ ਜਿਹੜੀ ਮੀਟਿੰਗ ਹੋਈ ਸੀ ਸੱਤ ਜੁਲਾਈ ਨੂੰ, ਉਹਦੇ ਵਿੱਚ ਸਪੈਸ਼ਲ ਐਜੂਕੇਟਰ ਦੇ ਜਿਹੜੀਆਂ ਅਸਾਮੀਆਂ ਸੀਗੀਆਂ ਈ ਟੀ ਟੀ ਦੀਆਂ, ਤਾਂ ਉਹਨਾਂ ਨੂੰ ਪ੍ਰਵਾਨਗੀ ਮਿਲੀ ਸੀ। I think ਮੇਰੇ ਹਿਸਾਬ ਨਾਲ ਉਹ ਉੱਨੀ ਸੌ ਪੰਜਾਹ ਸੀ, ਪਤਾ ਨਹੀਂ ਸੋਲਾਂ ਸੌ ਪੰਜਾਹ ਸੀ। ਉਹਦੇ ਵਿੱਚ ਛੱਤੀ ਸੌ ਟੋਟਲ ਵੈਕੈਂਸੀਆਂ ਸੀਗੀਆਂ, ਜਿਹਦੇ ਵਿੱਚ ਮਾਸਟਰ ਕੈਡਰ ਦੀਆਂ ਵੀ ਐਜੂਕੇਸ਼ਨ ਜਿਹੜੀ ਸਪੈਸ਼ਲ ਮਾਸਟਰ ਕੈਡਰ ਦੀਆਂ ਉਹ ਵੀ ਸ਼ੋਅ ਕੀਤੀਆਂ ਹੋਈਆਂ ਸੀ। ਉਹਦੇ ਵਿੱਚੋਂ ਤਿੰਨ ਸੌ ਤਰਾਨਵੇਂ ਪੋਸਟਾਂ ਨੇ ਜਿਹੜੀਆਂ ਉਹ ਅੱਜ ਨਿਕਾਲ ਦਿੱਤੀਆਂ ਗਈਆਂ ਨੇ। ਅਤੇ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਅਸਾਮੀਆਂ ਨੇ ਇਹਦੇ ਵਿੱਚ ਜਿਹੜਾ ਕੀ ਹੈ ਜੋ ਵੀ ਗਰੁੱਪ ਸੀ ਦੀਆਂ ਨੇ, ਠੀਕ ਹੈ। ਅਤੇ ਇਹਦੇ ਵਿੱਚ ਜਿਹੜਾ ਉੱਪਰ ਤੁਸੀਂ ਦੇਖ ਸਕਦੇ ਹੋ ਸਾਥੀਓ ਕਿ ਕੀ ਲਿਖਿਆ ਹੋਇਆ ਹੈ, ਮੈਂ ਤੁਹਾਨੂੰ ਹੁਣੇ ਸ਼ੋਅ ਕਰਵਾ ਦਿੰਦਾ ਸਾਥੀਓ। ਆਹ ਦੇਖੋ, ਠੀਕ ਹੈ, ਆਹ ਤਿੰਨ ਸੌ ਤਰਾਨਵੇਂ ਪੋਸਟਾਂ ਨੇ ਅਤੇ ਇੱਕ ਸੌ ਤੇਤੀ ਪੋਸਟਾਂ ਜਿਹੜੀਆਂ ਵੂਮੈਨ ਵਾਸਤੇ ਰੱਖੀਆਂ ਗਈਆਂ ਨੇ, ਰਿਵਰਸ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਨੇ, ਰਾਈਟ। ਉਸ ਤੋਂ ਬਾਅਦ ਆ ਜਾਓ ਤੁਸੀਂ, ਉਸ ਤੋਂ ਬਾਅਦ ਨੀਚੇ ਆ ਜਾਓ ਸਾਥੀਓ। ਉਸ ਤੋਂ ਬਾਅਦ ਨੀਚੇ ਆਉਂਦੇ ਹਾਂ ਤਾਂ ਨੀਚੇ ਕੀ ਦਿੱਤਾ ਹੋਇਆ? ਨੀਚੇ ਇਹ ਦਿੱਤਾ ਹੋਇਆ ਕਿ ਜਿਹੜੀ ਇਸ ਵਾਰ ਭਰਤੀ ਵਾਸਤੇ ਜਿਹੜੀ ਲੋੜੀਂਦੀ ਜਿਹੜੀ ਤਨਖਾਹ ਹੋਏਗੀ, ਜਿਹੜੀ ਉਹ ਤਨਖਾਹ ਕਿੰਨੀ ਹੋਏਗੀ? ਉਨੱਤੀ ਦੋ ਸੌ, ਠੀਕ ਹੈ, ਉਨੱਤੀ ਦੋ ਸੌ ਤਨਖਾਹ ਹੋਏਗੀ। ਸਾਫ਼ ਸਾਫ਼ ਅੱਖਰਾਂ ਵਿੱਚ ਅਗਲਿਆਂ ਨੇ ਲਿਖ ਦਿੱਤਾ ਕਿ ਉਨੱਤੀ ਦੋ ਸੌ ਜਿਹੜੀ ਸੈਲਰੀ ਹੈ ਉਹ ਦਿੱਤੀ ਜਾਊਗੀ। ਅਤੇ ਜਿਹੜਾ ਆਹ ਦੇਖੋ ਸਰ ਸਾਥੀਓ, ਆਹ ਥੱਲੇ ਜਿਹੜਾ ਨੋਟ ਦਿੱਤਾ ਹੋਇਆ ਨਾ, ਸਭ ਤੋਂ ਵੱਡੀ ਗੱਲ ਹੈ ਇਹ ਨੋਟ 'ਤੇ ਨੋਟ 'ਤੇ ਆ ਜਾਂਦੀ ਹੈ। ਇਹ ਭਰਤੀਆਂ ਤਾਂ ਆ ਭਰਤੀ ਤਾਂ ਚਲੋ ਆ ਗਈ ਹੈ ਤਿੰਨ ਸੌ ਤਰਾਨਵੇਂ ਦੀ, ਲੇਕਿਨ ਬਹੁਤ ਘੱਟ ਆਈ ਹੈ। ਸਪੈਸ਼ਲ ਐਜੂਕੇਟਰ ਹੋਣਗੇ ਵੀ ਮੇਰੇ ਹਿਸਾਬ ਨਾਲ, ਚਲੋ ਹੋਣਗੇ ਜਿੰਨੇ ਵੀ, ਉਹ ਤੋਂ ਬਾਅਦ ਦੀ ਗੱਲਾਂ ਹੈਗੀਆਂ ਨੇ, ਅਪਲਾਈ ਤਾਂ ਸਾਰੇ ਕਰਨਗੇ। ਲੇਕਿਨ ਇਹ ਦੱਸਿਆ ਹੋਇਆ ਕਿ ਉਕਤ ਤੋਂ ਇਲਾਵਾ ਜਿਹੜਾ ਤੁਸੀਂ ਨੋਟ ਪੜ੍ਹ ਰਹੇ ਹੋ ਸਾਥੀਓ, ਇੱਕ ਸੈਕਿੰਡ, ਇੱਕ ਸੈਕਿੰਡ ਰੁਕੋ ਸਾਥੀਓ। ਜਿਹੜਾ ਤੁਸੀਂ ਨੋਟ ਪੜ੍ਹ ਰਹੇ ਹੋ ਨਾ, ਆਹ ਨੋਟ ਦੇਖੋ, ਇਹਦੇ ਵਿੱਚ ਦੱਸਿਆ ਹੋਇਆ ਹੈ ਕਿ ਉਕਤ ਤੋਂ ਇਲਾਵਾ ਜਿਹੜਾ ਆਹ ਵਾਲਾ ਸਾਥੀਓ, ਉਕਤ ਤੋਂ ਇਲਾਵਾ ਜੇ ਕੋਈ ਹੋਰ ਸਪਸ਼ਟੀਕਰਨ ਚਾਹੀਦਾ ਇਹਨਾਂ ਨੂੰ, ਜੇ ਮਤਲਬ ਉਹਨਾਂ ਨੇ ਡਾਇਰੈਕਟਰ ਵਿਭਾਗ ਨੂੰ, ਭਰਤੀ ਬੋਰਡ ਨੂੰ ਕਿਹਾ ਜੇ ਤੁਹਾਨੂੰ ਕੋਈ ਸਪਸ਼ਟੀਕਰਨ ਚਾਹੀਦਾ ਤਾਂ ਤੁਸੀਂ ਸਾਨੂੰ ਦਫ਼ਤਰ ਨੂੰ ਸੂਚਿਤ ਕਰੋ। ਅਤੇ ਸੁਪਰੀਮ ਕੋਰਟ ਦੇ ਹੁਕਮਾਂ ਦੇ ਸਨਮੁਖ ਇਸ ਭਰਤੀ ਦਾ ਇਸ਼ਤਿਹਾਰ ਮਿਤੀ ਪੰਜ ਪੰਦਰਾਂ ਜੁਲਾਈ ਤੋਂ ਪਹਿਲਾਂ ਜਾਰੀ ਕੀਤਾ ਜਾ ਸਕੇ। ਸੋ ਸਾਥੀਓ, ਪੰਦਰਾਂ ਜੁਲਾਈ ਤੋਂ ਪਹਿਲੇ ਪਹਿਲੇ ਜਿਹੜਾ ਕੀ ਹੈ ਇਸ਼ਤਿਹਾਰ ਤੁਹਾਨੂੰ ਵੇਖਣ ਨੂੰ ਮਿਲੇਗਾ। ਕੈਟਾਗਰੀ ਵਾਈਜ਼ ਜਿਹੜੀ ਕੀ ਹੈ ਜਿੰਨੀ ਵੀ ਕੈਟਾਗਰੀ ਵਾਈਜ਼ ਜੋ ਵੀ ਡਿਟੇਲ ਹੈ, ਉਹ ਤੁਹਾਨੂੰ ਐਡਵਰਟਾਈਜ਼ਮੈਂਟ ਦੇ ਥਰੂ ਜਿਹੜੀ ਕੀ ਹੈ ਦਿਖ ਸਕਦੀ ਹੈ। ਅਤੇ ਹੋਰ ਬਸ ਇੰਨੀ ਇਹ ਛੋਟੀ ਜਿਹੀ ਇੱਕ ਅਪਡੇਟ ਸੀਗੀ, ਨਵੀਂ ਅਪਡੇਟ ਸੀਗੀ ਅਤੇ ਤੁਹਾਨੂੰ ਦੇਣੀ ਜ਼ਰੂਰੀ ਸਮਝੀ ਹੈ। ਸਪੈਸ਼ਲ educator E T ਦੀਆਂ ਜਿਹੜੀਆਂ ਅਸਾਮੀਆਂ ਨੇ, ਉਹ ਆ ਗਈਆਂ ਨੇ ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਤੁਹਾਡੇ ਜਾਣਕਾਰ ਨੇ ਜਾਂ ਕੋਈ ਵੀ ਹੈ। ਤਾਂ ਸਾਥੀਓ, ਇੱਕ ਚੀਜ਼ ਹੋਰ ਸੱਚੀ, ਇੱਕ ਚੀਜ਼ ਮੈਂ ਹੋਰ ਦੱਸ ਦਿਆਂ। ਆਹ ਦੇਖੋ ਸਾਥੀਓ, ਇੱਕ ਚੀਜ਼ ਹੋਰ ਹੈ ਵੀ ਇਹਦੇ ਵਿੱਚ ਕੀ ਲਿਖੀ ਗਈ ਹੈ। ਇਹਦੇ ਵਿੱਚ ਇਹ ਦੱਸਿਆ ਗਿਆ ਕਿ ਸਿੱਖਿਆ ਵਿਭਾਗ ਵੱਲੋਂ ਇੱਕੀ ਮਈ ਦੋ ਹਜ਼ਾਰ ਅਠਾਰਾਂ ਨੂੰ ਨੋਟੀਫਾਈ ਕੀਤੇ ਪ੍ਰਾਇਮਰੀ ਕੈਡਰ ਅਤੇ ਬਾਰਡਰ ਨੋਨ ਬਾਰਡਰ ਦੇ ਰੂਲ ਦੇ ਸਮੇਂ ਦੌਰਾਨ ਹੋਈਆਂ ਸੋਧਾਂ ਅਸਾਮੀਆਂ 'ਤੇ ਲਾਗੂ ਹੋਣਗੀਆਂ, ਠੀਕ ਹੈ। ਇਹਨਾਂ ਅਸਾਮੀਆਂ ਲਈ ਟੈਟ ਪਾਸ ਦੀ ਸ਼ਰਤ ਲਾਜ਼ਮੀ ਹੋਵੇਗੀ। ਸੋ ਸਾਥੀਓ, ਟੈਟ ਪਾਸ ਦੀ ਵੀ ਜਿਹੜੀ ਸ਼ਰਤ ਹੈ, ਉਹ ਲਾਜ਼ਮੀ ਹੈ। ਸੋ ਟੈਟ ਜ਼ਰੂਰੀ ਹੈ ਅਤੇ ਟੈਟ ਤੋਂ ਬਾਅਦ ਜਿਹੜਾ ਕੀ ਹੈ ਤੁਹਾਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਅਤੇ ਹੁਣ ਬਾਕੀ ਰਹੀ ਗੱਲ ਇਹਦੇ ਵਾਸਤੇ ਵੀ ਗਰੁੱਪ ਸੀ ਦੀ, ਕਿਉਂਕਿ ਇਹ ਪੋਸਟ ਹੈ, ਪੰਜਾਬੀ ਦੇ ਪੇਪਰ ਦੀ ਤਿਆਰੀ ਜ਼ਰੂਰੀ ਕਰਨੀ ਪਏਗੀ, ਐਲੀਜੀਬਿਲਟੀ ਟੈਸਟ ਹੈ, ਠੀਕ ਹੈ। ਉਹਦੇ ਵਾਸਤੇ ਤਿਆਰੀ ਕਰਨ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਅਤੇ ਨੋਟੀ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਤਾਂ ਕਿ ਤੁਹਾਡੇ ਕੋਲ ਹਰ ਜਿਹੜੀ ਅਪਡੇਟ ਹੈ ਪਹੁੰਚ ਸਕੇ। ਅਤੇ ਟੈਲੀਗ੍ਰਾਮ ਚੈਨਲ ਹੈ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉਹਨੂੰ ਵੀ ਜੁਆਇਨ ਕਰਨਾ ਹੈ, ਉਹਦੇ ਵਿੱਚ ਕੋਈ ਵੀ ਆਪਣਾ ਸਵਾਲ ਹੋਵੇ ਪੁੱਛ ਸਕਦੇ ਹੋ ਤੁਸੀਂ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਅਪਡੇਟ ਦੇ ਵਿੱਚ। ਤਦ ਤੱਕ ਲਈ ਧੰਨਵਾਦ ਸਾਥੀਓ।